ਇੱਧਰ ਨੂੰ ਕਰਿਓ ਮੂੰਹ, ਇੱਧਰ ਨੂੰ। ਅੜ ਜਾ ਇੱਕਣੇ। ਹਾਂ, ਚੱਲ। ਪਾ ਦੇ, ਪਾ ਦੇ, ਖੁੱਲ੍ਹੀ ਜਿਹੀ ਪਾ ਦੇ। ਇੱਧਰਲੇ ਪਾਸੇ ਜ਼ਿਆਦੇ ਰੱਖੀਂ। ਓ, ਇੱਧਰ ਜ਼ਿਆਦੇ ਰੱਖ, ਉਹ ਪਰਲੇ ਪਾਸੇ ਘੱਟ ਰੱਖੀਂ ਚਾਹੇ। ਉੱਧਰ ਨੂੰ ਪਾਣੀ ਜਾਂਦਾ ਨਾ, ਉੱਧਰ ਨੂੰ ਹੜ੍ਹ ਕੇ ਸਾਰੀ ਉੱਧਰ ਨੂੰ ਹੀ ਜਾਈ ਜਾਂਦੀ ਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਮੈਂ ਚਾਹੁੰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਅੱਗੇ ਬੇਨਤੀ ਹੈ ਵੀ ਸਭ ਨੂੰ ਠੀਕ ਠਾਕ ਰੱਖੀਂ, ਸੱਚਿਆ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ। ਅੱਜ ਦੀ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਅੱਜ ਤਰੀਕ ਹੋ ਗਈ 12 ਜੁਲਾਈ, ਦਿਨ ਸ਼ਨੀਵਾਰ। ਅੱਜ ਮੰਨ ਲਓ ਵੀ ਵੀਡੀਓ ਵਿੱਚ ਯੂਰੀਆ ਖੇਤਾਂ ਵਿੱਚ ਪਾਉਣੀ ਆ। 110 ਜੀਰੀ ਜਿਹੜੀ ਲਾਈ ਹੋਈ ਸੀ, ਉਹ 'ਚ ਯੂਰੀਆ ਪਾਇਆ। ਬਾਕੀ 131 ਜੀਰੀ 'ਚ, ਬਾਕੀ ਜਿਹੜੀ ਬਾਸਮਤੀ ਜੀਰੀ ਆ, ਉਹਦੇ ਵਿੱਚ ਮੰਨ ਲਓ ਵੀ ਨਾਲ ਦਵਾਈ ਫਟਾਰੇ ਵਾਸਤੇ ਵੀ, ਦੂਜੀਆਂ ਜੀਰੀਆਂ 'ਚ ਵੀ ਫਟਾਰੇ ਵਾਸਤੇ ਪਾਈ ਆ ਤੇ ਇਹਦੇ ਵਿੱਚ ਵੀ ਪਾਈ ਆ। ਦਿਖਾਉਂਦੇ ਆ ਫਿਰ, ਦੇਖੋ।
ਸਭ ਤੋਂ ਪਹਿਲਾਂ ਤਾਂ ਜਿਹੜੇ ਦੋਸਤ ਨਵੇਂ ਜੁੜੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਤੇ ਕਮੈਂਟ ਜ਼ਰੂਰ ਕਰੋ ਜੀ ਦੋਸਤੋ। ਵੀਡੀਓ ਦੇਖਣ ਤੋਂ ਪਹਿਲਾਂ ਕਰ ਦਿਓ। ਬਾਕੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਨਵੇਂ ਦੋਸਤਾਂ ਨੂੰ, ਤਾਂ ਕਿ ਉਹ ਵੀ ਦੇਖ ਸਕਣ। ਆਓ ਫਿਰ ਦੇਖੀਏ। ਦੋਸਤੋ, ਇਹ ਹੈ ਆਰਗੈਨਿਕ ਖੇਤ। ਇਹਦੇ ਵਿੱਚ ਆਪਾਂ ਨੇ ਆਹ ਪਾਉਣੀ ਹੈ ਗੰਡੋਆ ਖਾਦ। ਇਹ ਰੇਹੜੇ 'ਤੇ ਲੱਦੀ ਹੋਈ ਆ ਆਪਣੀ ਰੇਹੜੀ 'ਤੇ। ਇਹ ਮੰਨ ਲਓ ਵੀ ਆਹ ਖੇਤ 'ਚ ਆਪਾਂ ਨੇ ਪਾਉਣੀ ਆ ਹੁਣ। ਇਹ ਆਪਣਾ ਆਰਗੈਨਿਕ ਖੇਤ ਹੈ। ਸਾਹਮਣੇ ਰਣਜੀਤ ਪਾ ਰਿਹਾ। ਰਣਜੀਤ, ਇੱਧਰ ਨੂੰ ਕਰੀਂ ਮੂੰਹ। ਆਹ ਦੇਖ ਰਣਜੀਤ, ਆਹ ਰਣਜੀਤ ਆਪਣਾ ਜੋ ਮੁਲਾਜ਼ਮ ਰੱਖਿਆ ਹੋਇਆ, ਇਹ ਰੇਹ ਪਾ ਰਿਹਾ ਸਾਹਮਣੇ। ਇਹ ਸਾਰੇ ਖੇਤ ਆਪਣਾ ਇਹ ਆਰਗੈਨਿਕ ਖੇਤ ਹੈ। ਇਹਦੇ ਵਿੱਚ ਹੁਣ ਤੱਕ ਆਪਾਂ ਨੇ ਇੱਕ ਫਟਕੜੀ ਪਾਤੀ, ਇੱਕ ਕੱਖਾਂ ਵਾਲੀ ਦਵਾਈ ਪਾਈ ਹੈ। ਬਾਕੀ ਜੀਰੀ ਲਾਉਣ ਤੋਂ ਪਹਿਲਾਂ ਇਹ 'ਚ ਰੂੜੀ ਖਾਦ ਪਾਈ ਤੀ, ਡੇਢ ਦੋ ਟਰਾਲੀਆਂ, ਹੋਰ ਕੋਈ ਖਾਦ ਨਹੀਂ ਪਈ। ਹੁਣ ਇਹਦੇ ਵਿੱਚ ਆਪਾਂ ਆਹ ਵਰਮੀ ਕੰਪੋਸਟ ਪਾ ਰਹੇ ਹਾਂ। ਇਹ ਖੇਤ ਦੂਜੇ ਖੇਤਾਂ ਦੇ ਮੁਕਾਬਲੇ ਹੀ ਹੈ। ਮੰਨ ਲਓ ਵੀ ਇਹ ਖੇਤਾਂ ਦੀ ਜਿਹੜੀ ਦੂਜੇ ਖੇਤਾਂ ਦੇ ਬਰਾਬਰ ਇਹ ਗਰੋਥ ਚੱਲ ਰਹੀ ਹੈ। ਇਹ ਸਾਹਮਣੇ ਦੇਖੋ, ਪੂਰੀ ਐਨ ਗਰੋਥ ਕਰੀ ਹੋਈ ਹੈ। ਜਾਣੀ ਹੁਣ ਤਾਂ 10-10, 11-11 ਡੱਕੇ ਕਰ ਗਿਆ ਇਹ ਖੇਤ, ਬੂਟੇ ਜੀਰੀ ਦੇ। ਇੱਦਾਂ ਦੀ ਜੀਰੀ ਹੈ ਸਾਰੀ ਉਹ। ਇਹਦੇ 'ਚ ਆਪਾਂ ਇਹੀ ਪਾ ਰਹੇ ਹਾਂ, ਮੰਨ ਲਓ ਵੀ ਜਾਂ ਗੰਡੋਆ ਖਾਦ ਪਾਈ ਆ ਜਾਂ ਰੂੜੀ ਖਾਦ ਪਾਉਣੀ ਹੈ। ਫਟਕੜੀ ਜ਼ਰੂਰ 1 ਕਿੱਲੋ ਪਾਤੀ ਹੈ ਇਹਦੇ ਵਿੱਚ। ਇੱਦਾਂ ਦਾ ਸਾਰਾ ਖੇਤ ਹੈ ਇਹ। ਹੋਰ ਆਹ ਦੇਖੋ, ਆਹ ਪਹੀ ਦੇ ਨਾਲ ਵਾਲਾ ਖੇਤ ਹੈ ਇਹ।
ਆ ਲੈ ਲੈ ਪਲੇਟ। ਮੈਂ ਹੁਣ ਇੱਕ ਡੱਬਾ
ਆ ਦਿਖਾਈ ਚੱਕ ਕੇ ਆਹ ਉਹ ਨਹੀਂ, ਆਹ ਇਹ 'ਚ ਉਹ ਵੀ ਰਲਾਉਣਾ ਦੂਜਾ ਵੀ। ਜਿੰਕ ਤੇ ਆ ਤਾਂ ਉਹ ਆ ਬੋਸਟਰ ਜਿਹਾ ਹੈ।
ਇਹ ਆਹ ਤਾਂ ਉਹਦੇ ਵਾਲੀ ਝੰਡੇ ਰੋਗ ਤੋਂ।
ਆ ਪਰਲੀ
ਹਾਂ,
ਝੰਡੇ ਰੋਗ ਤੋਂ,
ਝੰਡੇ ਰੋਗ ਵਾਲੀ ਆ ਇਹ,
ਇੱਕ ਉਹ ਫਟਾਰੇ ਤੋਂ ਪਾਉਂਦੇ ਤੇ ਜਿਹੜੀ
ਤਾਰੇ ਵਾਲੀ ਆ। ਆਹ
ਇਹ ਆ ਫਟਾਰੇ ਤੋਂ, ਜਿਹੜੀ ਇਹਦੇ ਵਿੱਚ ਰੇ ਉਹਦੇ ਨਾਲ ਰਲਾ ਕੇ ਪਾਈ ਆ। ਆਹ ਝੰਡੇ ਰੋਗ ਤੋਂ ਆ। ਇਹ ਬਾਸਮਤੀ ਵਿੱਚ ਪੈਂਦਾ ਇਹ।
ਆਹ ਲੈ ਝੰਡਾ
ਆਹ ਖੇਤ ਆਪਣਾ ਬਾਸਮਤੀ ਦਾ ਜਿਹੜਾ ਲਾਇਆ ਹੋਇਆ, ਇੱਕ ਥੋੜ੍ਹਾ ਜਿਹਾ ਆਹ ਸਾਹਮਣੇ ਲਾਇਆ ਹੋਇਆ, ਇੱਕ ਇੱਧਰਲੇ ਪਾਸੇ ਲਾਇਆ ਹੋਇਆ, ਇਹਦੇ ਵਿੱਚ ਪਾਉਣਾ ਇਹ।
ਸਿਰੇ ਤੱਕ ਮਾਰਦਾ, ਸਿਰੇ ਤੱਕ ਤੇਰਾ ਦੁਨੀਆ ਦੇ
ਇਹ ਕਿੰਨੀ ਮਾਤਰਾ 'ਚ ਪੈਂਦਾ ਹੈ? 2 ਕਿੱਲਿਆਂ ਦਾ ਆ
ਇਹ 2 ਕਿੱਲਿਆਂ ਦੇ ਗੇੜ ਆ।
ਨਾ? ਇਹ ਕਿੱਲੇ 'ਚ ਪੈਂਦੀ ਹੈ ਥੈਲੀ 'ਚ ਕਿ 2 ਕਿੱਲਿਆਂ 'ਚ?
ਕਿਹੜੀ?
ਆ
ਆ ਤਾਂ ਇਹ ਤਾਂ ਹੁਣ 2 ਕਿਲੋ ਆ ਇਹ। ਹਾਂ, ਕਿਲੋ ਆ, 2 ਕਿੱਲਿਆਂ ਦਾ।
ਕੰਮ ਸਾਰੇ ਹੀ ਹੋਈ ਜਾਂਦੇ ਨੇ, ਨਾਲ ਹੁੰਦੀ ਆ ਇੱਧਰ ਰਣਜੀਤ ਕਹਿੰਦੇ ਕੱਖਾਂ ਵਾਲੀ ਵੱਟਾਂ ਤੇ ਜਿਹੜੀ ਸਪਰੇਅ ਹੁੰਦੀ ਹੁੰਦੀ ਆ, ਉਹ ਕਰ ਰਿਹਾ। ਆਹ ਦੇਖ, ਡਿਊਟੀਆਂ ਅੱਡ ਅੱਡ ਲਾਈਆਂ ਹੋਈਆਂ ਨੇ ਇਹਨਾਂ ਦੀਆਂ ਅੱਜ। ਉਹ ਦੂਜੇ ਜਿਹੜੇ ਭਈਏ ਨੇ ਉਹ ਰਿਓ ਪਾ ਰਹੇ ਨੇ ਨਾਲ, ਉਹ ਵਿੱਚ ਮਿਲਾ ਕੇ ਦਵਾਈਆਂ। ਇਹ ਕਰਦਾ ਵੱਟਾਂ ਵਾਲੀ, ਜਿਹੜੀ ਕੱਖਾਂ ਤੋਂ ਸੁੱਕਣ ਤੋਂ ਕਰਦੇ ਹੁੰਦੇ ਨੇ, ਉਹ ਕਰ ਰਿਹਾ। ਆ ਇੱਧਰ ਮੁੰਡੇ ਇੰਜੋਏ ਕਰਦੇ ਫਿਰਦੇ ਨੇ ਭਾਈ, ਔਰ ਉਹ ਵਿੱਚ ਮਿਲਾ ਕੇ ਮਿਕਸਚਰ ਸਾਰਾ ਪਾਉਣ ਲੱਗੇ ਨੇ।
ਹਲੇ ਹੋਗਾ। ਹਾਂ, ਚਲਾ।
ਇਹ ਬਾਸਮਤੀ ਦਾ ਮੰਨ ਲਓ ਵੀ 4 ਕੁ ਵਿੱਘੇ ਥਾਂ ਆ ਇਹ, 4 ਤੋਂ ਵੀ ਘੱਟ ਹੋਊਗਾ, ਜਿਹੜੀ 4 ਕੁ ਵਿੱਘੇ ਹੀ ਲਾਓ ਤੁਸੀਂ ਬਾਸਮਤੀ ਦਾ। ਇਹ ਉੱਥੇ ਤੱਕ ਆ, ਸਾਹਮਣੇ ਤੱਕ। ਇਹਦੇ ਵਿੱਚ ਇੱਕ ਝੰਡਾ ਰੋਗ ਵਾਲਾ, ਇੱਕ ਜਿਹੜੀ ਮੰਨ ਲਓ ਵੀ ਪਟਾਰੇ ਵਾਲੀ ਆ, ਉਹ ਪਾਈ ਆ। ਰਣਜੀਤ ਆਪਣਾ ਵੱਟਾਂ ਵਾਲਾ ਕੰਮ ਕਰ ਰਿਹਾ, ਵੱਟਾਂ 'ਤੇ ਸਪਰੇਅ ਕਰਦਾ, ਨਾਲ ਸੁਖਵੀਰ ਉਹਦੀ ਮਦਦ ਕਰਦਾ। ਉਹ ਇਹ ਵੱਟਾਂ 'ਤੇ ਸਪਰੇਅ ਕਰਦਾ ਕੱਖਾਂ ਵਾਲੀ। ਚੱਲਿਆ ਹੁਣ ਖਾਲ ਦੇ ਉੱਪਰ ਸਪਰੇਅ ਕਰਨੀ ਇਹਨੇ ਉੱਧਰ। ਇੱਧਰ ਬਿਹਾਰੀ ਬਾਬੂ ਜੀਰੀ 'ਤੇ ਛਿੱਟਾ ਦੇ ਰਹੇ ਨੇ। ਇਹ ਮੋਟਰ ਦੇ ਲਵੀ ਖੇਤ ਹੈ ਜਿਹੜਾ, ਉੱਥੇ ਬਾਸਮਤੀ ਲਾਈ ਹੋਈ ਆ, ਜਿਹੜੀ ਆਪਾਂ ਨੇ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦੱਸਿਆ, ਉਹੀ ਜਗ੍ਹਾ 'ਚ ਅੱਜ ਖਾਦ ਪਾ ਰਹੇ ਨੇ ਇਹ। ਉਹ ਸਾਹਮਣੇ ਉਹ ਵੱਟਾਂ 'ਤੇ ਸਪਰੇਅ ਕਰਦਾ, ਇਹ ਖਾਦ ਪਾਉਂਦੇ ਨੇ। ਨਾਲ ਹੁੰਦੀ ਪਾਣੀ ਵੀ ਲੱਗ ਰਿਹਾ, ਉਹ ਹੋਰ ਖੇਤਾਂ ਨੂੰ ਲੱਗਦਾ, ਜਾਣੀ ਇੱਦਾਂ ਹੀ ਚੱਲਦੇ ਨੇ ਸਾਰੇ ਕੰਮ। ਲਓ ਜੀ, ਸੜਕ ਵਾਲੇ ਪਾਸੇ ਵੀ ਜਿਹੜੀ ਆਪਣੀ ਇੱਧਰਲੇ ਘਰ ਵਾਲੀ ਸਾਈਡ 'ਤੇ ਬਾਸਮਤੀ ਲੱਗੀ ਹੋਈ ਆ, ਉਹਦੇ ਵਿੱਚ ਵੀ ਹੁਣ ਰੇਹ ਪਾਉਣ ਲੱਗ ਗਏ। ਆਹ ਸਾਹਮਣੇ ਦੇਖੋ, ਇੱਕ ਮਿਹਨਤੀ ਬੰਦਾ ਆਪਣੀ ਮਿਹਨਤ ਨਾਲ ਯੂਰੀਆ ਪਾ ਰਿਹਾ ਹੈ।
ਇਹ ਖੇਤ ਆਪਣਾ ਬਸ ਤਕਰੀਬਨ ਇਹ 2 ਕੁ ਵਿੱਘੇ ਥਾਂ ਦਾ ਹੀ ਹੋਊਗਾ। ਬਾਕੀ ਉਹ ਮੂਹਰੇ ਕੁਛ ਅਚਾਰ ਵਾਲੇ ਟੋਆ ਪੱਟਿਆ ਹੋਇਆ, ਬਾਕੀ ਦਾ ਅੱਗੇ ਬੋਰ ਤੇ ਗੈਸ ਪਲਾਟ ਜਿਹਾ ਲਾਇਆ ਹੋਇਆ ਜਿਹੜਾ ਗੋਬਰ ਗੈਸ, ਉਹਦੇ ਨਾਲ ਰੁਕਿਆ ਹੋਇਆ। ਬਾਕੀ ਅੱਧੇ ਵਿੱਚ ਇੱਧਰ ਚਰੀ ਖੜ੍ਹੀ ਹੈ, ਇਸ ਲਈ ਇਹ ਥੋੜ੍ਹਾ ਜਿਹਾ ਹੀ ਹੈ, ਮੰਨ ਲਓ ਵੀ 2 ਕੁ ਵਿੱਘੇ ਥਾਂ ਹੋਊਗਾ, 1.5 2 ਕੁ ਵਿੱਘੇ ਥਾਂ ਹੀ ਆ ਇਹ। ਇਹਦੇ ਵਿੱਚ ਇੱਧਰ ਪਾ ਰਹੇ ਨੇ। ਉਹ ਦੇਖੋ ਮਿੱਤਰ ਇੱਕ ਸਾਹਮਣੇ ਖਾਦ ਪਾਉਣ ਦਾ ਆ ਰਿਹਾ ਆਪਣੇ ਵੱਲ ਨੂੰ। ਛਿੱਟਾ ਵਧੀਆ ਦੇ ਰਿਹਾ, ਮੰਨ ਲਓ ਵੀ ਕੋਈ ਫਾਂਟ ਨਹੀਂ ਛੱਡ ਰਿਹਾ, ਤਕਰੀਬਨ ਛਿੱਟਾ ਐਨ ਵਧੀਆ ਦੇ ਰਿਹਾ। ਵਾਰੀ ਉਹ ਪਾ ਕੇ ਗਿਆ। ਹਾਂ, ਉੱਧਰ
ਪਾ ਦਿੰਦੇ ਹੋਰ ਕੀ।
ਨਾ, ਮੈਂ ਕਿਹਾ ਤੈਨੂੰ ਚੇਤੇ ਹੋਊਗਾ, ਇੱਕ ਵਾਰੀ ਉਹ ਪਾ ਕੇ ਗਿਆ ਮੈਨੇ, ਇੱਕ ਵਾਰੀ ਉਹਨੇ ਪਾਤਾ।
ਹਾਂਜੀ ਹਾਂ।
ਪਾ ਦੋ ਹੁਣ ਫਿਰ ਹੋਰ ਫਿਰ ਬਰਾਬਰ ਹੋ ਜੂ ਉਹ।
ਠੀਕ ਹੈ ਜੀ।
ਹਾਂ,
ਪਾ ਦਿੰਦੇ।
ਲਓ ਜੀ, ਵੱਜ ਗਏ ਸ਼ਾਮ ਦੇ 6। ਇੱਧਰ ਮੋਟਰ ਤੇ ਗੇੜਾ ਕੱਢਣ ਆਏ ਤੇ ਥੋੜ੍ਹੀਆਂ ਜਿਹੀਆਂ ਕਣੀਆਂ ਉਤਰ ਆਈਆਂ, ਬਾਰਿਸ਼ ਪੈਣ ਲੱਗ ਗਈ। ਇਸ ਕਰਕੇ ਚਲੋ ਮੈਂ ਕਿਹਾ ਥੋੜ੍ਹੀਆਂ ਥੋੜ੍ਹੀਆਂ ਬਾਰਿਸ਼ ਪੈਂਦੀ ਆ ਵੀ ਚਲੋ ਲੰਘ ਚੱਲਦੇ ਹਾਂ, ਫਿਰ ਜ਼ਿਆਦਾ ਨਾ ਆ ਜਾਵੇ। ਇਸ ਕਰਕੇ ਘਰ ਕੰਨੀ ਨੂੰ ਚੱਲੇ ਤੇ ਆਹ ਦੇਖੋ ਪੈਂਦੀਆਂ ਕਣੀਆਂ, ਊਂ ਤਾਂ ਦਿਖਾਈ ਦਿੰਦੀਆਂ ਨਹੀਂ, ਜਿਵੇਂ ਪਾਣੀ 'ਚ ਗਿਰਦੀਆਂ ਨੇ ਉਹੀ ਪਤਾ ਲੱਗਦਾ ਇੱਦਾਂ। ਆਹ ਖੇਤ ਆਪਣਾ ਇੱਧਰ ਕੈਮੀਕਲ ਵਾਲਾ, ਇੱਥੇ ਤਕਰੀਬਨ 3 ਰਿਓ ਪੈ ਚੁੱਕੇ ਨੇ।
ਇੱਧਰ ਇਹ ਆਪਣਾ ਦੂਜਾ ਜੋ ਜਿਹੜਾ ਵਰਮੀ ਕੰਪੋਸਟ ਨਾਲ ਤਿਆਰ ਕਰਦੇ ਆ ਆਰਗੈਨਿਕ ਖੇਤ, ਇਹ 'ਚ ਆਪਣਾ ਮੰਨ ਲਓ ਵੀ ਇੱਕ ਆਪਾਂ ਨੇ ਜਿਹੜੀ ਹੁਣ ਗੰਡੋਇਆ ਖਾਦ ਪਾਈ ਆ ਉਹੀ ਪਾਈ ਹੈ। ਉਹ ਤੋਂ ਪਹਿਲਾਂ ਜਿਹੜੀ ਮੰਨ ਲਓ ਵੀ 1.5-2 ਕੁ ਟਰਾਲੀਆਂ ਰੂੜੀ ਖਾਦ ਦੀਆਂ ਪਾਈਆਂ ਤੀਆਂ, ਉਹ ਤਾਂ ਹੋਰ ਖੇਤਾਂ 'ਚ ਵੀ ਪਾਈ ਹੈ ਤਕਰੀਬਨ। ਇਹ 'ਚ ਵੀ ਥੋੜ੍ਹੀ ਜਿਹੀ ਪਾਈ ਤੀ ਵੀ ਚਲੋ ਸ਼ੁਰੂ ਸ਼ੁਰੂ 'ਚ ਇਹ ਮੰਨ ਲਓ ਵੀ ਥੱਲੇ ਆ ਜਾਂਦੀ ਆ, ਮੰਨ ਲਓ ਵੀ ਜੜ੍ਹਾਂ 'ਚ ਵਧੀਆ ਕੰਮ ਕਰਦੀ ਹੈ, ਇਸ ਕਰਕੇ ਇਹਦੇ ਵਿੱਚ ਉਹੀ ਉਹੀ ਪਈ ਹੋਈ ਆ। ਹੁਣ ਵਰਮੀ ਕੰਪੋਸਟ ਪਾਈ ਹੈ, ਉਹ ਆਪਾਂ ਨੇ ਵੀਡੀਓ 'ਚ ਦੱਸੀ ਵੀ ਹੈ, ਇਹੀ ਹੈ ਬਾਕੀ ਦੀ। ਇੱਧਰ ਜਿਹੜੀ ਆ ਸਾਹਮਣੇ ਆ ਇਹ ਹੈਗੀ ਆਪਣੀ ਦੂਜੀ 131। ਉਹ ਸਾਹਮਣੇ ਜਿਹੜੀ ਅੱਡ ਜੀ ਦਿਖਦੀ ਆ ਉਹ ਉਹਦੇ ਤੱਕ ਵੱਟ ਜਾਂਦੀ ਆ ਇੱਦਾਂ। ਇਹ 131 ਦੇ ਨੇ ਇੱਧਰ ਘਰਾਂ ਵੱਲ ਨੂੰ, ਇਹ ਸਾਰੇ 131 ਦੇ ਹੀ ਨੇ। ਇਹ ਹੈਗੀ ਆ ਜਿਹੜੀ ਆਪਣੀ ਉਹ ਦੂਜਾ ਖੇਤ। ਬਸ ਇੱਦਾਂ ਹੀ ਘੁੰਮਦੇ ਘੁਮਾਉਂਦੇ ਹੁਣ ਮੈਂ ਕਿਹਾ ਚਲੋ ਬਾਰਿਸ਼ ਜੀ ਪੈਣ ਲੱਗ ਜਾਣੀ ਆ ਹੁਣ, ਇਸ ਕਰਕੇ ਵੀ ਚੱਲ ਸੋਚਿਆ ਵੀ ਇੱਥੇ ਥੋੜ੍ਹਾ ਜਿਹਾ ਬੈਠਣ ਉੱਠਣ ਨੂੰ ਬਾਹਰ ਔਖਾ ਹੈ, ਵੀ ਚਲੋ ਉੱਧਰ ਘਰ ਕਿੰਨੀ ਨੂੰ ਚੱਲਦੇ ਹਾਂ। ਬਾਰਿਸ਼ ਥੋੜ੍ਹੀ ਵੀ ਜ਼ਿਆਦਾ ਵੀ ਹੋ ਸਕਦੀ ਹੈ ਹਜੇ ਤਾਂ, ਪਰ ਥੋੜ੍ਹੀ ਘੱਟੇ ਆ, ਕਣੀਆਂ ਜਿਹੀਆਂ ਆਈਆਂ ਹੀ ਨੇ। ਅੱਜ ਸਾਰੀ ਦਿਹਾੜੀ ਇੱਦਾਂ ਹੀ ਹੋਈ ਗਿਆ, ਜਾਣੀ ਥੋੜ੍ਹੀਆਂ ਜਿਹੀਆਂ ਆ ਜਾਂਦੀਆਂ ਨੇ ਫੇਰ ਬੰਦ ਹੋ ਜਾਂਦੀਆਂ ਨੇ। ਮੌਸਮ ਹੁਣ ਇੱਦਾਂ ਦਾ ਹੀ ਹੈ, ਕਦੇ ਵੱਟ ਜਿਹਾ ਪੈਣ ਲੱਗ ਜਾਂਦਾ, ਕਦੇ ਮੰਨ ਲਓ ਵੀ ਕਣੀਆਂ ਨਾਲ ਮਾੜੀ ਮੋਟੀ ਠੰਡੀ ਜਿਹੀ ਹੋ ਜਾਂਦੀ ਹੈ। ਪੱਛੋਂ ਵੀ ਥੋੜ੍ਹੀ ਜਿਹੀ ਮੁੜੀ ਦੀ ਆ, ਹੁਣ ਫੇਰ ਬੰਦ ਹੋ ਗਈ। ਇਸ ਕਰਕੇ ਮੌਸਮ ਹਜੇ ਇੱਦਾਂ ਹੀ ਖਰਾਬੇ ਜਿਹੇ ਵਾਲਾ ਹੀ ਹੈ। ਬਾਕੀ ਉਹਨਾਂ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਵੀਡੀਓ ਦੇਖਦੇ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਬਾਕੀ ਅਸੀਂ ਤੁਹਾਨੂੰ ਇੱਕ ਬੇਨਤੀ ਉਹ ਕਰਦੇ ਹਾਂ, ਜਿਹੜੇ ਦੋਸਤ ਮੰਨ ਲਓ ਵੀ ਆਪਣੀ ਵੀਡੀਓ ਦੇਖਦੇ ਹੋ, ਦੇਖਣ ਤੋਂ ਬਾਅਦ ਜੀ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ।
ਵੀਡੀਓ ਕਾਫੀ ਦੋਸਤ ਦੇਖ ਲੈਂਦੇ ਨੇ, ਪਰ ਲਾਈਕ ਉਹਨੇ ਲਾਈਕ ਵਾਲਾ ਬਟਨ ਨਹੀਂ ਦੱਬਦੇ। ਜ਼ਰੂਰੀ ਬੇਨਤੀ ਉਹ ਹੈ ਵੀ ਲਾਈਕ ਜ਼ਰੂਰ ਕਰ ਦਿਆ ਕਰੋ। ਇਹਦੇ ਨਾਲ ਇਹ ਆ ਵੀ ਆਪਣੇ ਚੈਨਲ 'ਤੇ ਥੋੜ੍ਹੀ ਜਿਹੀ ਗਰੋਥ 'ਤੇ ਅਸਰ ਪੈਂਦਾ। ਇਹਨੂੰ ਥੋੜ੍ਹੀ ਜਿਹੀ ਉੱਪਰ ਚੱਕੋ। ਸੱਚਾ ਪਾਤਸ਼ਾਹ ਤੁਹਾਨੂੰ ਵੀ ਇੱਦਾਂ ਦੇ ਮੰਨ ਲਓ ਵੀ ਜੀ ਜਿਹੜੇ ਸਹਿਯੋਗ ਮਿਲਣ, ਤੁਸੀਂ ਵੀ ਆਪਣੀਆਂ ਕਾਮਯਾਬੀਆਂ ਖੱਟੋ। ਦੋਸਤੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਤੁਸੀਂ ਸਾਡੇ ਇਹਦੇ ਮੰਨ ਲਓ ਵੀ ਚੈਨਲ ਨੂੰ ਬਹੁਤ ਸਹਿਯੋਗ ਦੇ ਰਹੇ ਹੋ। ਬਾਕੀ ਦਿਖਾਉਂਦੇ ਹਾਂ ਕੋਈ ਅੱਗੇ ਅਗਲੀ ਵੀਡੀਓ, ਜਿਹੜਾ ਕੋਈ ਅੱਗੇ ਕੁਛ ਬਣਾ ਰਹੇ ਆ ਉਹਦੇ ਬਾਰੇ ਦਿਖਾਉਂਦੇ ਹਾਂ। ਫਿਰ ਮਿਲਦੇ ਹਾਂ ਫਿਰ ਦੁਬਾਰਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਤੇ।